ਸਤਿ ਸ੍ਰੀ ਅਕਾਲ ਜੀ। ਦੁਨੀਆ ਦੇ ਵਿੱਚ ਹਰ ਸੋਚ ਨੂੰ ਲੈ ਕੇ ਦੋ ਤਰ੍ਹਾਂ ਦਾ ਸਾਹਿਤ ਹੁੰਦਾ ਹੈ। ਪਹਿਲਾ ਤੇ ਉਹ ਹੁੰਦਾ ਹੈ ਜਿਸ ਨੂੰ ਸਾਰੇ ਮੰਨਦੇ ਤਾਂ ਨਹੀਂ, ਪਰ ਉਸ ਨੂੰ ਪੜ੍ਹਿਆ ਬਹੁਤ ਘੱਟ ਜਾਂਦਾ ਹੈ। ਸਾਮਵਾਦ ਦੇ ਮਾਮਲੇ ਵਿੱਚ ਉਹ ਸਾਹਿਤ ਹੈ ਦਾਸ ਕੈਪੀਟਲ। ਤੇ ਦੂਜੇ ਤਰ੍ਹਾਂ ਦਾ ਸਾਹਿਤ ਹੁੰਦਾ ਹੈ ਜਿਸ ਨੂੰ ਮੰਨਿਆ ਵੀ ਬਹੁਤ ਜਾਂਦਾ ਹੈ ਤੇ ਪੜ੍ਹਿਆ ਵੀ ਬਹੁਤ ਜਾਂਦਾ ਹੈ। ਸਾਮਵਾਦ ਦੇ ਮਾਮਲੇ ਵਿੱਚ ਉਹ ਸਾਹਿਤ ਹੈ ਕਮਿਊਨਿਸਟ ਮੈਨੀਫੈਸਟੋ, ਜਿਸ ਦੇ ਬਾਰੇ ਅੱਜ ਆਪਾਂ ਚਰਚਾ ਕਰਾਂਗੇ।
ਇਨਕਲਾਬ ਜ਼ਿੰਦਾਬਾਦ! Patria o muerte.
Приятно и радостно знать.
Товарищи, рабочие
Uno toma uno. Esteemed audience, you will easily
ਇਹ ਮੈਨੀਫੈਸਟੋ Karl Marx ਦਾ ਇੱਕ ਬਹੁਤ ਮਹੱਤਵਪੂਰਨ ਰਾਜਨੀਤਿਕ ਸਾਹਿਤ ਹੈ। ਇਸ ਦੀ Karl Marx ਬੜੀ ਜ਼ਬਰਦਸਤ ਸ਼ੁਰੂਆਤ ਕਰਦੇ ਹੋਏ ਕਹਿੰਦੇ ਨੇ ਕਿ ਅੱਜ, ਮਤਲਬ ਉਸ ਸਮੇਂ ਲਗਭਗ ਦੋ ਸੌ ਸਾਲ ਪਹਿਲੇ, ਪੂਰੇ ਯੂਰਪ ਦੇ ਉੱਤੇ Communism ਨਾਮ ਦਾ ਭੂਤ ਛਾਇਆ ਹੋਇਆ ਹੈ ਤੇ ਯੂਰਪ ਦੀਆਂ ਸਾਰੀਆਂ ਤਾਕਤਾਂ ਉਸ ਦੇ ਖਿਲਾਫ ਇਕੱਠੀਆਂ ਹੋ ਗਈਆਂ ਨੇ। ਕਿਹੜੀ ਰਾਜਨੀਤਿਕ ਪਾਰਟੀ ਹੈ ਜਿਸ ਨੇ ਦੂਜੀ ਰਾਜਨੀਤਿਕ ਪਾਰਟੀ ਨੂੰ ਬੁਰਾ ਕਹਿਣ ਵਾਸਤੇ ਕਮਿਊਨਿਸਟ ਨਾ ਆਖਿਆ ਹੋਵੇ? ਇਸ ਤੋਂ ਦੋ ਗੱਲਾਂ ਜ਼ਾਹਿਰ ਹੁੰਦੀਆਂ ਸਨ। ਪਹਿਲੀ ਤਾਂ ਇਹ ਕਿ ਯੂਰਪ ਦੀ ਉਸ ਸਮੇਂ ਦੀ ਸਾਰੀਆਂ ਤਾਕਤਾਂ ਨੇ Communism ਨੂੰ ਵੀ ਇੱਕ ਤਾਕਤ ਤਸਲੀਮ ਕਰ ਲਿਆ ਸੀ, ਤੇ ਦੂਜੀ ਗੱਲ ਸੀ ਕਿ ਹੁਣ ਉਹ ਸਮਾਂ ਆ ਗਿਆ ਸੀ ਜਦੋਂ ਦੁਨੀਆ ਭਰ ਦੇ ਕਮਿਊਨਿਸਟ ਇਕੱਠੇ ਹੋ ਕੇ ਆਪਣੇ ਰੁਝਾਨ, ਆਪਣੇ ਮਕਸਦ ਤੇ ਆਪਣੇ ਸੋਚ ਨੂੰ ਲੋਕਾਂ ਦੇ ਅੱਗੇ ਪ੍ਰਕਾਸ਼ਿਤ ਕਰਨ। ਉਸੇ ਕਾਰਨ ਇਹ ਕਮਿਊਨਿਸਟ ਮੈਨੀਫੈਸਟੋ ਲਿਖਿਆ ਗਿਆ ਸੀ। ਇਸ ਦਾ ਪਹਿਲਾ ਭਾਗ ਸ਼ੁਰੂ ਹੁੰਦਾ ਹੈ ਇਸ ਨਾਮ ਤੋਂ, ਬੋਰਜੂਆ ਤੇ ਪ੍ਰੋਲੇਟਰੀਏਟ। ਇਸ ਵਿੱਚ Karl Marx ਬੜੇ ਵਿਸਥਾਰ ਨਾਲ ਬੋਰਜੂਆ ਤੇ ਪ੍ਰੋਲੇਟਰੀਏਟ ਦੇ ਬਾਰੇ ਸਾਨੂੰ ਸਮਝਾਉਂਦੇ ਹਨ ਕਿ ਇਹ ਕੀ ਹਨ ਤੇ ਇਹ ਕਿਵੇਂ ਆਏ। ਮਾਰਕਸ ਕਹਿੰਦੇ ਨੇ ਕਿ ਪੂਰਾ ਇਤਿਹਾਸ ਬਸ ਵਰਗਾਂ ਦੀ ਲੜਾਈ ਹੀ ਰਿਹਾ ਹੈ ਤੇ ਅੱਜ ਦੇ ਸਮੇਂ ਮੁੱਖ ਦੋ ਵਰਗ ਦੁਨੀਆ ਦੇ ਸਾਹਮਣੇ ਖੜੇ ਹੋ ਗਏ ਨੇ। ਪਹਿਲਾ ਹੈ ਬੋਰਜੂਆ ਤੇ ਦੂਜਾ ਹੈ ਪ੍ਰੋਲੇਟਰੀਏਟ। ਮਾਰਕਸ ਕਹਿੰਦੇ ਨੇ ਕਿ ਇਤਿਹਾਸ ਨੂੰ ਬਦਲਣ ਦੇ ਵਿੱਚ ਬੋਰਜੂਆ ਵਰਗ ਦਾ ਬਹੁਤ ਅਹਿਮ ਹਿੱਸਾ ਰਿਹਾ ਹੈ।
ਇਹ ਵਰਗ ਜਿੱਥੇ ਵੀ ਵਿਕਸਿਤ ਹੋਇਆ, ਇਹਨੇ ਜ਼ਮੀਂਦਾਰੀ ਨੂੰ ਪੂਰੀ ਤਰ੍ਹਾਂ ਪੁੱਟ ਕੇ ਰੱਖ ਦਿੱਤਾ। ਹੁਣ ਜ਼ਮੀਨਦਾਰ ਤੇ ਛੋਟੇ ਕਾਰੋਬਾਰੀਆਂ ਦੀ ਥਾਂ ਵੱਡੀਆਂ ਫੈਕਟਰੀਆਂ ਨੇ ਲੈ ਲਈ ਸੀ ਤੇ ਉਹਨਾਂ ਤੇ ਮਾਲਕ ਬਣ ਕੇ ਬਹਿ ਗਿਆ ਸੀ ਬੋਰਜੂਆ। ਇਸ ਵਰਗ ਨੇ ਮੁਨਾਫੇ ਨੂੰ ਸਮਾਜ ਦੇ ਵਿੱਚ ਸਭ ਤੋਂ ਸਿਰਮੌਰ ਥਾਂ ਦਿੱਤੀ ਤੇ ਇਸ ਦੇ ਵਿਕਾਸ ਨੂੰ ਅਮਰੀਕਾ ਦੀ ਖੋਜ ਨੇ ਵਿਸ਼ਵ ਪੱਧਰੀ ਬਣਾ ਦਿੱਤਾ। ਬੋਰਜੂਆ ਵਰਗ ਨੇ ਅੱਜ ਹਰ ਪੇਸ਼ੇ ਨੂੰ ਬਸ ਇੱਕ ਕਮਾਈ ਦਾ ਸਾਧਨ ਬਣਾ ਕੇ ਰੱਖ ਦਿੱਤਾ ਹੈ ਤੇ ਪਰਿਵਾਰਿਕ ਰਿਸ਼ਤਿਆਂ ਨੂੰ ਵੀ ਬਸ ਇੱਕ ਵਪਾਰੀ ਰੂਪ ਦੇ ਕੇ ਰੱਖ ਦਿੱਤਾ ਹੈ। ਮੁਨਾਫੇ ਦੀ ਦੌੜ ਹੇਠਾਂ ਇਸ ਪੂੰਜੀਵਾਦ ਨੇ ਉਤਪਾਦਨ ਦੇ ਸਾਧਨਾਂ ਨੂੰ ਲਗਾਤਾਰ ਵਿਕਸਿਤ ਕੀਤਾ ਹੈ ਤੇ ਇਸ ਦੇ ਕਾਰਨ ਆਪਣੇ ਬਾਜ਼ਾਰ ਦਾ ਵਿਸਥਾਰ ਇਸ ਨੇ ਵਿਸ਼ਵ ਪੱਧਰ ਤੇ ਕੀਤਾ ਹੈ। ਇਸ ਪੂੰਜੀਵਾਦ ਨੇ ਪਿਛੜੇ ਹੋਏ ਦੇਸ਼ਾਂ ਨੂੰ ਸਭਿਅਤ ਬਣਾਇਆ ਹੈ। ਇਸ ਨੇ ਪਿੰਡਾਂ ਤੋਂ ਸ਼ਹਿਰਾਂ ਦਾ ਵਿਕਾਸ ਕੀਤਾ ਹੈ ਤੇ ਸ਼ਹਿਰਾਂ ਦੀ ਆਬਾਦੀ ਵਧਾਈ। ਇਸ ਪੂੰਜੀਵਾਦ ਦੇ ਕਾਰਨ ਹੀ ਅੱਜ ਦੇਸ਼ ਆਪਣੇ ਸ਼ਹਿਰਾਂ ਦੇ ਉੱਤੇ ਨਿਰਭਰ ਹਨ, ਅਸਭਿਅਤ ਦੇਸ਼ ਸਭਿਅਤ ਦੇਸ਼ਾਂ ਦੇ ਉੱਤੇ ਨਿਰਭਰ ਹਨ, ਖੇਤੀਬਾੜੀ ਕਰਨ ਵਾਲੇ ਦੇਸ਼ ਫੈਕਟਰੀ ਵਾਲੇ ਦੇਸ਼ਾਂ ਤੇ ਨਿਰਭਰ ਹਨ ਤੇ ਅੱਜ ਪੂਰਾ ਦਾ ਪੂਰਾ ਪੂਰਬ ਪੱਛਮ ਦੇ ਉੱਤੇ ਨਿਰਭਰ ਹੈ। ਪਰ ਅੱਜ ਇਸ ਉਤਪਾਦਨ ਦੇ ਗੁਲਾਮ ਸਮਾਜ ਦੇ ਵਿੱਚ ਕੁਝ ਸਮੇਂ ਬਾਅਦ ਹਮੇਸ਼ਾ ਇੱਕ ਤਕਲੀਫ ਆ ਕੇ ਖੜੀ ਹੋ ਜਾਂਦੀ ਹੈ। ਉਹ ਤਕਲੀਫ ਹੈ ਓਵਰ ਪ੍ਰੋਡਕਸ਼ਨ ਜਾਂ ਜ਼ਰੂਰਤ ਤੋਂ ਵੱਧ ਉਤਪਾਦਨ ਦੀ। ਇਹ ਉਹ ਹਥਿਆਰ ਹੈ ਜਿਸ ਨਾਲ ਇੱਕ ਸਮੇਂ ਤਾਂ ਬੋਰਜੂਆ ਨੇ ਬਾਕੀ ਸਾਰੇ ਵਰਗਾਂ ਨੂੰ ਖਤਮ ਕੀਤਾ ਸੀ, ਪਰ ਅੱਜ ਇਹ ਹਥਿਆਰ ਖੁਦ ਬੋਰਜੂਆ ਦੇ ਖਿਲਾਫ ਹੀ ਆ ਕੇ ਖੜਾ ਹੋ ਗਿਆ ਹੈ, ਕਿਉਂਕਿ ਇਹ ਬਾਜ਼ਾਰ ਨੂੰ ਰੋਕ ਕੇ ਰੱਖ ਦਿੰਦਾ ਹੈ। ਤੇ ਇਸ ਹਥਿਆਰ ਨੂੰ ਫੜਨ ਵਾਲੇ ਹੱਥ ਹਨ ਪ੍ਰੋਲੇਟਰੀਏਟ ਦੇ। ਇਹ ਪ੍ਰੋਲੇਟਰੀਏਟ ਉਹ ਮਜ਼ਦੂਰ ਹਨ ਜਿਹੜੇ ਬੋਰਜੂਆ ਦੀ ਵੱਡੀਆਂ ਫੈਕਟਰੀਆਂ ਦੇ ਵਿੱਚ ਕੰਮ ਕਰਦੇ। ਅੱਜ ਬਸ ਦੋ ਹੀ ਵਰਗ ਰਹਿ ਗਏ ਹਨ, ਬੋਰਜੂਆ ਤੇ ਪ੍ਰੋਲੇਟਰੀਏਟ, ਕਿਉਂਕਿ ਵਿਚਕਾਰ ਦੇ ਸਾਰੇ ਵਪਾਰੀਆਂ ਨੂੰ ਇੰਨਾ ਵੱਡਾ ਮੁਕਾਬਲਾ ਬੋਰਜੂਆ ਤੋਂ ਹੈ ਕਿ ਉਹ ਹੌਲੀ ਹੌਲੀ ਸਹਿਜੇ ਸਹਿਜੇ ਹੁਣ ਬਸ ਪ੍ਰੋਲੇਟਰੀਏਟ ਦੇ ਵਿੱਚ ਹੀ ਤਬਦੀਲ ਹੁੰਦੇ ਜਾ ਰਹੇ। ਹਾਲੇ ਦੇ ਸਮੇਂ ਤਾਂ ਪ੍ਰੋਲੇਟਰੀਏਟ ਪੂਰੀ ਤਰ੍ਹਾਂ ਇਕਜੁੱਟ ਨਹੀਂ ਹਨ, ਪਰ ਹੌਲੀ ਹੌਲੀ ਜਿਵੇਂ ਉਤਪਾਦਨ ਵੱਧ ਰਹੇ ਹਨ, ਮਸ਼ੀਨਾਂ ਵੱਧ ਰਹੀਆਂ ਨੇ, ਤਾਂ ਇਹਨਾਂ ਦੀ ਗਿਣਤੀ ਵੱਧਦੀ ਜਾ ਰਹੀ ਹੈ ਤੇ ਮਸ਼ੀਨਾਂ ਦੇ ਵਿੱਚ ਵਾਧਾ ਹੋਣ ਕਾਰਨ ਇਹਨਾਂ ਦੀ ਤਨਖਾਹ ਘਟਦੀ ਜਾ ਰਹੀ ਹੈ ਤੇ ਇਹ ਇਕਜੁੱਟ ਹੋ ਕੇ ਆਪਣੀ ਤਨਖਾਹਾਂ ਦੀ ਸੁਰੱਖਿਆ ਵਾਸਤੇ ਟ੍ਰੇਡ ਯੂਨੀਅਨ ਬਣਾ ਰਹੇ ਹਨ। ਪਰ ਇਹ ਇਕਜੁੱਟਤਾ ਨੂੰ ਸਭ ਤੋਂ ਵੱਡਾ ਖਤਰਾ ਇਹ ਹੈ ਕਿ ਪ੍ਰੋਲੇਟਰੀਏਟ ਆਪ ਦੇ ਵਿੱਚ ਹੀ ਮੁਕਾਬਲਾ ਕਰਦੇ ਨੇ ਤੇ ਇਕਜੁੱਟ ਨਹੀਂ ਰਹਿੰਦੇ। ਇਸ ਕਾਰਨ ਸਾਰੀ ਤਾਕਤ ਬੋਰਜੂਆ ਦੇ ਹੱਥਾਂ ਵਿੱਚ ਆ ਗਈ। ਜੇ ਪ੍ਰੋਲੇਟਰੀਏਟ ਇਕਜੁੱਟ ਹੋ ਕੇ ਰਹਿਣ ਤਾਂ ਜਿਵੇਂ ਇੰਗਲੈਂਡ ਦੇ ਵਿੱਚ ਦਸ ਘੰਟੇ ਕੰਮ ਕਰਨ ਵਾਲਾ ਬਿੱਲ ਪਾਸ ਹੋਇਆ, ਉੱਦਾਂ ਦੇ ਇਹਨਾਂ ਦੇ ਹੱਕ ਦੇ ਕਾਨੂੰਨ ਹੋਰ ਪਾਸ ਹੋ ਸਕਦੇ ਹਨ। ਤੇ ਬੋਰਜੂਆ ਨੂੰ ਵੀ ਅੱਜ ਦੇ ਸਮੇਂ ਆਪਣੀ ਕਾਰੋਬਾਰ ਦੀ ਪ੍ਰਤੀਯੋਗਿਤਾ ਜਿੱਤਣ ਵਾਸਤੇ ਪ੍ਰੋਲੇਟਰੀਏਟ ਦੀ ਹੀ ਲੋੜ ਹੈ। ਉਹ ਸਮੇਂ-ਸਮੇਂ ਤੇ ਪ੍ਰੋਲੇਟਰੀਏਟ ਨੂੰ ਰਾਜਨੀਤਿਕ ਤੇ ਸਿੱਖਿਆ ਦੀ ਤਾਕਤ ਦਿੰਦਾ ਰਹੇਗਾ ਤਾਂ ਜੋ ਉਹ ਉਹਨਾਂ ਦਾ ਸਾਥ ਲੈ ਸਕੇ ਤੇ ਪ੍ਰੋਲੇਟਰੀਏਟ ਇਹਨਾਂ ਤਾਕਤਾਂ ਨੂੰ ਹੀ ਬੋਰਜੂਆ ਦੇ ਖਿਲਾਫ ਇਸਤੇਮਾਲ ਕਰਨਗੇ। ਹਰ ਪਿਛਲੀ ਕ੍ਰਾਂਤੀ ਘੱਟ ਗਿਣਤੀ ਵਾਲੇ ਸਮੂਹ ਦੀ ਕ੍ਰਾਂਤੀ ਰਹੀ, ਪਰ ਪ੍ਰੋਲੇਟਰੀਏਟ ਦੀ ਕ੍ਰਾਂਤੀ ਇੱਕ ਬਹੁਮਤ ਦੀ ਕ੍ਰਾਂਤੀ। ਪ੍ਰੋਲੇਟਰੀਏਟ ਅੱਜ ਦੇ ਸਮਾਜ ਦੇ ਵਿੱਚ ਸਭ ਤੋਂ ਗਰੀਬ ਵਰਗ ਹੈ ਤੇ ਆਪਣੀ ਹਾਲਤ ਨੂੰ ਸੁਧਾਰਨ ਵਾਸਤੇ ਇਹਨੂੰ ਇੱਕ ਹਿੰਸਕ ਕ੍ਰਾਂਤੀ ਹੀ ਕਰਨੀ ਪਵੇਗੀ ਤਾਂ ਜੋ ਪ੍ਰੋਲੇਟਰੀਏਟ ਦਾ ਰਾਜ ਆਵੇ। ਬੋਰਜੂਆ ਦੇ ਵਿਕਾਸ ਲਈ ਜ਼ਰੂਰੀ ਸੀ ਮੁਨਾਫਾ ਤੇ ਮੁਨਾਫੇ ਲਈ ਜ਼ਰੂਰੀ ਸੀ ਮਜ਼ਦੂਰਾਂ ਦੇ ਆਪਸ ਦਾ ਮੁਕਾਬਲਾ, ਪਰ ਮਜ਼ਦੂਰਾਂ ਦੇ ਇਕੱਠੇ ਹੋਣ ਨਾਲ ਇਹ ਬੁਨਿਆਦ ਖਤਮ ਹੋ ਗਈ ਹੈ, ਜਿਸ ਕਾਰਨ ਹੁਣ ਬੋਰਜੂਆ ਦਾ ਖਾਤਮਾ ਤੇ ਪ੍ਰੋਲੇਟਰੀਏਟ ਦੀ ਜਿੱਤ ਲਾਜ਼ਮੀ ਹੈ ਤੇ ਹੋ ਕੇ ਰਹੇਗੀ। ਇਸ ਦੇ ਅਗਲੇ ਭਾਗ ਵਿੱਚ Karl Marx ਕਮਿਊਨਿਸਟਾਂ ਤੇ ਪ੍ਰੋਲੇਟਰੀਏਟ ਦੇ ਵਿੱਚ ਦਾ ਸੰਬੰਧ ਸਮਝਾਉਂਦੇ ਹਨ ਤੇ ਕਮਿਊਨਿਸਟਾਂ ਤੇ ਲੱਗੇ ਹੋਏ ਜਿਹੜੇ ਇਲਜ਼ਾਮ ਨੇ ਉਹਨਾਂ ਦਾ ਜਵਾਬ ਦਿੰਦੇ ਹਨ। ਮਾਰਕਸ ਕਹਿੰਦੇ ਹਨ ਕਿ ਕਮਿਊਨਿਸਟ ਬਾਕੀ ਪਾਰਟੀਆਂ ਤੋਂ ਇਸ ਕਰਕੇ ਵੱਖ ਹਨ ਕਿਉਂਕਿ ਪਹਿਲਾ ਉਹ ਕਿਸੇ ਵੀ ਦੇਸ਼ ਦੀ ਵੰਡ ਨਹੀਂ ਮੰਨਦੇ, ਉਹਨਾਂ ਲਈ ਇੱਕੋ ਦੇਸ਼ ਹੈ ਤੇ ਦੇਸ਼ ਵਾਸੀ ਹਨ ਉਹ ਨੇ ਪ੍ਰੋਲੇਟਰੀਏਟ। ਤੇ ਦੂਜਾ, ਜਿੱਥੇ ਕਿਤੇ ਵੀ ਪ੍ਰੋਲੇਟਰੀਏਟ ਦੇ ਹੱਕਾਂ ਦੀ ਗੱਲ ਹੁੰਦੀ ਹੈ, ਕਮਿਊਨਿਸਟ ਹਰ ਜਗ੍ਹਾ ਤੇ ਹਰ ਸਮੇਂ ਉੱਥੇ ਹਾਜ਼ਰ ਹੁੰਦੇ ਨੇ। ਜੇ ਇੱਕ ਵਾਕ ਦੇ ਵਿੱਚ ਕਮਿਊਨਿਸਟਾਂ ਦੇ ਉਦੇਸ਼ ਨੂੰ ਪਰਿਭਾਸ਼ਿਤ ਕਰਨਾ ਹੋਵੇ ਤਾਂ ਉਹ ਹੈ ਜ਼ਾਤੀ ਜਾਇਦਾਦ ਦਾ ਖਾਤਮਾ। ਪਰ ਇਸ ਤੋਂ ਇਹ ਨਾ ਸਮਝਿਆ ਜਾਵੇ ਕਿ ਕਮਿਊਨਿਸਟ ਇਹ ਚਾਹੁੰਦੇ ਹਨ ਕਿ ਛੋਟੇ ਕਾਰੋਬਾਰੀਆਂ ਦੀ ਜ਼ਾਤੀ ਜਾਇਦਾਦ ਖਤਮ ਹੋ ਜਾਵੇ, ਕਿਉਂਕਿ ਪੂੰਜੀਵਾਦ ਦੇ ਹੇਠਾਂ ਉਹ ਪਹਿਲਾਂ ਹੀ ਖਤਮ ਹੋ ਰਹੀ ਹੈ। ਦੂਜੀ ਗੱਲ, ਕਮਿਊਨਿਸਟ ਚਾਹੁੰਦੇ ਹਨ ਕਿ ਸਮਾਜ ਦੇ ਵਿੱਚ ਵਰਗਵਾਦ ਦਾ ਢਾਂਚਾ ਖਤਮ ਹੋਵੇ ਤੇ ਮਜ਼ਦੂਰ ਸਿਰਫ ਆਪਣੇ ਜ਼ਿੰਦਗੀ ਲੰਘਾਉਣ ਵਾਸਤੇ ਹੀ ਆਪਣੀ ਤਨਖਾਹ ਨਾ ਲਵੇ, ਉਹ ਉਸ ਨਾਲ ਸੁੱਖ ਵੀ ਲੈ ਸਕੇ ਤੇ ਆਪਣੇ ਆਪ ਨੂੰ ਹੋਰ ਵਿਕਸਿਤ ਕਰ ਸਕੇ। ਅੱਗੇ ਮਾਰਕਸ ਕਹਿੰਦੇ ਹਨ ਕਿ ਬੋਰਜੂਆ ਹਮੇਸ਼ਾ ਕਮਿਊਨਿਸਟਾਂ ਤੇ ਇਲਜ਼ਾਮ ਲਗਾਉਂਦੇ ਹਨ ਕਿ ਕਮਿਊਨਿਸਟ ਲੋਕਾਂ ਦੀ ਜ਼ਾਤੀ ਜਾਇਦਾਦ ਖਤਮ ਕਰ ਰਹੇ ਹਨ, ਪਰ ਮਾਰਕਸ ਕਹਿੰਦੇ ਨੇ ਕਿ ਪੂੰਜੀਵਾਦ ਦੇ ਹੇਠਾਂ ਵੀ ਲੋਕਾਂ ਕੋਲ ਜ਼ਾਤੀ ਜਾਇਦਾਦ ਹੈ ਕਿੱਥੇ? ਅਸਲ ਵਿੱਚ ਪੂਰੇ ਸਮਾਜ ਦਾ ਇੱਕ ਬਹੁਤ ਛੋਟਾ ਹਿੱਸਾ ਸਾਰੀ ਜਾਇਦਾਦ ਨੂੰ ਮੱਲ ਕੇ ਬੈਠਾ ਹੈ, ਬਾਕੀ ਸਾਰੇ ਕੋਲ ਲੋਕਾਂ ਕੋਲ ਤਾਂ ਵੈਸੀ ਜਾਇਦਾਦ ਨਹੀਂ ਹੈ, ਤੇ ਇਹ ਜਿਹੜੇ ਛੋਟੇ ਲੋਕਾਂ ਕੋਲ ਜਾਇਦਾਦ ਹੈ ਵੀ, ਇਹ ਵੀ ਐਸੇ ਕਰਕੇ ਹੈ ਕਿਉਂਕਿ ਬਾਕੀ ਲੋਕਾਂ ਕੋਲ ਜਾਇਦਾਦ ਨਹੀਂ ਹੈ। Communism ਸਿਰਫ ਇਹਨਾਂ ਤੋਂ ਇਹਨਾਂ ਦੀ ਜ਼ਾਤੀ ਜਾਇਦਾਦ ਛਿਨੇਗਾ ਤੇ ਉਸ ਨੂੰ ਸਮਾਜ ਦੇ ਹੱਥਾਂ ਵਿੱਚ ਲਵੇ ਦੇਵੇਗਾ ਤਾਂ ਜੋ ਉਸ ਤੋਂ ਪੂਰੇ ਸਮਾਜ ਲਈ ਉਤਪਾਦਨ ਪੈਦਾ ਕੀਤਾ ਜਾ ਸਕੇ। Communism ਕਿਸੇ ਵੀ ਬੰਦੇ ਤੋਂ ਉਸ ਦੀ ਆਪਣੇ ਜ਼ਰੂਰਤ ਦੇ ਸਮਾਨਾਂ ਦੀ ਮਾਲਕੀਅਤ ਨਹੀਂ ਖੋਹੰਦਾ ਹੈ, ਉਹ ਬਸ ਉਸ ਦੀ ਮਾਲਕੀਅਤ ਨਾਲ ਹੋਣ ਵਾਲੀ ਜੋ ਲੋਕਾਂ ਦੀ ਗੁਲਾਮੀ ਹੈ ਉਸ ਦੇ ਖਿਲਾਫ ਕੰਮ ਕਰਦਾ ਹੈ। ਅੱਗੇ ਮਾਰਕਸ ਕਹਿੰਦੇ ਹਨ ਕਿ ਬੋਰਜੂਆ ਕਮਿਊਨਿਸਟਾਂ ਤੇ ਇਲਜ਼ਾਮ ਲਗਾਉਂਦੇ ਹਨ ਕਿ ਕਮਿਊਨਿਸਟ ਪਰਿਵਾਰ ਨੂੰ ਖਤਮ ਕਰ ਰਹੇ ਹਨ, ਪਰ ਮਾਰਕਸ ਕਹਿੰਦੇ ਹਨ ਕਿ ਪੂੰਜੀਵਾਦ ਦੇ ਹੇਠਾਂ ਪਰਿਵਾਰ ਵੀ ਬਸ ਇੱਕ ਵਪਾਰੀ ਰਿਸ਼ਤੇ ਦਾ ਜੋੜ ਬਣ ਕੇ ਰਹਿ ਗਿਆ ਹੈ।
ਕਿ ਪਰਿਵਾਰ ਦੇ ਵਿੱਚ ਵੀ ਛੋਟੇ ਬੱਚਿਆਂ ਤੇ ਔਰਤਾਂ ਤੋਂ ਕੰਮ ਕਰਾਇਆ ਜਾਂਦਾ ਹੈ ਤਾਂ ਜੋ ਵੱਧ ਤੋਂ ਵੱਧ ਤਨਖਾਹ ਲਈ ਜਾ ਸਕੇ ਤੇ ਆਪਣਾ ਗੁਜ਼ਾਰਾ ਕੀਤਾ ਜਾ ਸਕੇ। ਪੂੰਜੀਵਾਦ ਦੇ ਹੇਠਾਂ ਗਰੀਬ ਬੰਦੇ ਲਈ ਤਾਂ ਪਰਿਵਾਰ ਬਚਦਾ ਹੀ ਨਹੀਂ, ਉਸ ਲਈ ਬਸ ਜ਼ਿੰਦਾ ਰਹਿਣਾ ਹੀ ਇੱਕ ਜ਼ਰੂਰਤ ਰਹਿ ਜਾਂਦੀ ਤੇ ਅਮੀਰ ਬੰਦਿਆਂ ਵਾਸਤੇ ਪਰਿਵਾਰ ਦੀ ਕੋਈ ਅਹਿਮੀਅਤ ਹੀ ਨਹੀਂ ਰਹਿ ਜਾਂਦੀ, ਕਿਉਂਕਿ ਉਸ ਲਈ ਮੁਨਾਫਾ ਸਭ ਤੋਂ ਸਿਰਮੌਰ ਹੈ। ਅਗਲਾ ਇਲਜ਼ਾਮ ਜੋ ਬੋਰਜੂਆ ਕਮਿਊਨਿਸਟਾਂ ਤੇ ਲਗਾਉਂਦੇ ਹਨ, ਉਹ ਇਹ ਹੈ ਕਿ ਕਮਿਊਨਿਸਟ ਔਰਤਾਂ ਨੂੰ ਸਸ਼ਕਤ ਕਰ ਰਹੇ ਹਨ। ਇਸ ਦੇ ਉੱਤੇ Karl Marx ਕਹਿੰਦੇ ਹਨ ਕਿ ਪੂੰਜੀਵਾਦ ਵਿੱਚ ਔਰਤ ਨੂੰ ਵੀ ਬਸ ਇੱਕ ਉਤਪਾਦਨ ਦਾ ਸਾਧਨ ਦੇ ਵਜੋਂ ਦੇਖਿਆ ਜਾਂਦਾ ਹੈ। ਬੋਰਜੂਆ ਵਾਸਤੇ ਔਰਤ ਵੀ ਬਸ ਬੱਚਿਆਂ ਦੇ ਉਤਪਾਦਨ ਲਈ ਹੀ ਉਸ ਲਈ ਬਣੀ ਹੈ ਤੇ ਉਸ ਲਈ ਬਸ ਉਸ ਦਾ ਇਸਤੇਮਾਲ ਕਰਦਾ ਹੈ ਤੇ ਔਰਤ ਨੂੰ ਕੋਈ ਤਾਕਤ ਨਹੀਂ ਦਿੰਦਾ। ਕਮਿਊਨਿਸਟਾਂ ਲਈ ਕੋਈ ਵੀ ਲਿੰਗ ਦਾ ਭੇਦ ਮਾਇਨੇ ਨਹੀਂ ਰੱਖਦਾ, ਉਹ ਹਰ ਕਿਸੇ ਨੂੰ ਬਰਾਬਰ ਵੇਖਦੇ ਹਨ। ਇਸ ਤੋਂ ਬਾਅਦ ਇੱਕ ਇਲਜ਼ਾਮ ਜੋ ਬੋਰਜੂਆ ਕਮਿਊਨਿਸਟਾਂ ਤੇ ਲਗਾਉਂਦੇ ਹਨ, ਉਹ ਇਹ ਹੈ ਕਿ ਉਹ ਰਾਸ਼ਟਰਵਾਦ ਨੂੰ ਖਤਮ ਕਰ ਰਹੇ ਹਨ। ਇਸ ਤੇ ਵੀ ਮਾਰਕਸ ਕਹਿੰਦੇ ਹਨ ਕਿ ਅੱਜ ਦੇ ਸਮੇਂ ਜਦੋਂ ਪੂੰਜੀਵਾਦ ਇੰਨਾ ਵਿਸਤਾਰਿਤ ਹੋ ਗਿਆ ਹੈ, ਕੋਈ ਵੀ ਰਾਸ਼ਟਰੀ ਪਹਿਚਾਣ ਮਾਇਨੇ ਨਹੀਂ ਰੱਖਦੀ। ਅੱਜ ਦੇ ਸਮੇਂ ਬਸ ਇੱਕੋ ਪਛਾਣ ਹੈ, ਉਹ ਹੈ ਕੰਮ ਕਰਨ ਵਾਲੇ ਦੀ ਜਾਂ ਮਜ਼ਦੂਰ ਦੀ, ਤੇ ਜ਼ਰੂਰਤ ਹੈ ਉਸਦੇ ਹੱਕ ਹਕੂਕ ਦੀ ਸੁਰੱਖਿਆ ਦੀ। ਅੱਗੇ ਜਾ ਕੇ ਮਾਰਕਸ ਕਹਿੰਦੇ ਹਨ ਕਿ ਕਮਿਊਨਿਸਟਾਂ ਨੂੰ ਆਪਣੇ ਦੇਸ਼ ਦੇ ਹਿਸਾਬ ਨਾਲ ਕੁਝ ਕਦਮ ਲੈਣੇ ਪੈਣਗੇ ਜਿਸ ਨਾਲ ਉਹਨਾਂ ਦੇ ਦੇਸ਼ ਵਿੱਚ ਸਾਮਵਾਦ ਆਏਗਾ, ਪਰ ਕੁਝ ਕਦਮ ਨੇ ਜੋ ਹਰ ਦੇਸ਼ ਦੇ ਵਿੱਚ ਲੈਣੇ ਜ਼ਰੂਰੀ ਹਨ। ਇਸ ਦੇ ਵਿੱਚ ਮਾਰਕਸ ਕੁਝ ਬੁਨਿਆਦੀ ਕਾਨੂੰਨ ਰੱਖਦੇ ਨੇ, ਜਿਵੇਂ ਕਿ ਜ਼ਾਤੀ ਜਾਇਦਾਦ ਨੂੰ ਖਤਮ ਕਰਨਾ ਚਾਹੀਦਾ ਹੈ, ਇਨਹੈਰੀਟੈਂਸ ਨਹੀਂ ਹੋਣੀ ਚਾਹੀਦੀ, ਮੁਫਤ ਸਿੱਖਿਆ ਬੱਚਿਆਂ ਨੂੰ ਦੇਣੀ ਚਾਹੀਦੀ ਹੈ। ਇਹ ਕੁਝ ਬੁਨਿਆਦੀ ਚੀਜ਼ਾਂ ਨੇ। ਇਹਨਾਂ ਦੇ ਉੱਤੇ ਜੇ ਆਪਾਂ ਹੁਣੇ ਗੱਲ ਕਰੀਏ ਤਾਂ ਉਸਦਾ ਕੁਝ ਫਾਇਦਾ ਨਹੀਂ ਹੈ, ਕਿਉਂਕਿ ਅੱਗੇ ਜਦ ਆਪਾਂ ਵੇਖਾਂਗੇ ਕਿ ਇਤਿਹਾਸ ਦੇ ਵਿੱਚ ਜਦ ਕੁਝ ਦੇਸ਼ਾਂ ਵਿੱਚ ਸਾਮਵਾਦ ਆਇਆ ਤਾਂ ਇਹ ਚੀਜ਼ਾਂ ਨੂੰ ਲਿਆਉਣ ਦਾ ਕੀ ਅਸਰ ਹੋਇਆ, ਤਦ ਸਾਨੂੰ ਵੱਧ ਸਮਝ ਵਿੱਚ ਆਵੇਗਾ ਕਿ ਇਹ ਚੀਜ਼ਾਂ ਕਿੰਨੀਆਂ ਸਾਡੇ ਲਈ ਰੈਲੇਵੈਂਟ ਹਨ ਕਿ ਨਹੀਂ। ਇਸ ਪਾਠ ਦੇ ਅੰਤ ਵਿੱਚ ਮਾਰਕਸ ਕਹਿੰਦੇ ਹਨ ਕਿ ਹੁਣ ਪੁਰਾਣੇ ਵਰਗਵਾਦ ਦੀ ਥਾਂ ਬਸ ਇੱਕ ਐਸੋਸੀਏਸ਼ਨ ਹੋਏਗੀ ਜਿਸ ਦੇ ਵਿੱਚ ਸਮਾਜ ਵਿੱਚ ਉਤਪਾਦਨ ਸਿਰਫ ਸਮਾਜ ਦੇ ਫਾਇਦੇ ਲਈ ਹੋਵੇਗਾ। ਇਸ ਤੋਂ ਬਾਅਦ ਤੀਜੇ ਪਾਠ ਵਿੱਚ ਮਾਰਕਸ ਕੁਝ ਕਮਿਊਨਿਸਟ ਸਾਹਿਤ ਦੇ ਬਾਰੇ ਗੱਲ ਕਰਦੇ ਨੇ। ਉਹ ਸਾਡੇ ਮਤਲਬ ਦੀ ਨਹੀਂ ਹੈ। ਉਸ ਦਾ ਕਾਰਨ ਇਹ ਹੈ ਕਿ ਇਹ ਦੋ ਸੌ ਸਾਲ ਪੁਰਾਣਾ ਸਾਹਿਤ ਹੈ ਤੇ ਹੈ ਵੀ ਜਰਮਨੀ, ਫਰਾਂਸ ਇਹਨਾਂ ਦੇ ਬਾਰੇ, ਇਸ ਲਈ ਇਹ ਸਾਡੇ ਕੰਮ ਦਾ ਨਹੀਂ ਹੈ। ਇਸ ਤੋਂ ਜਿਹੜਾ ਅਗਲਾ ਹਿੱਸਾ ਹੈ, ਉੱਥੇ ਇਹ ਕਮਿਊਨਿਸਟ ਮੈਨੀਫੈਸਟੋ ਖਤਮ ਹੋ ਜਾਂਦਾ ਹੈ, ਜਿਸ ਦੇ ਵਿੱਚ ਮਾਰਕਸ ਕਹਿੰਦੇ ਨੇ ਕਿ ਹਰ ਦੇਸ਼ ਦੇ ਕਮਿਊਨਿਸਟਾਂ ਨੂੰ ਆਪਣੇ ਦੇਸ਼ ਦੀ ਵਿੱਚ ਸਾਮਵਾਦ ਲਿਆਉਣ ਲਈ ਕੰਮ ਕਰਨਾ ਚਾਹੀਦਾ ਹੈ। ਉਹਨਾਂ ਨੂੰ ਜ਼ਾਤੀ ਜਾਇਦਾਦ ਦੇ ਖਾਤਮੇ ਦੀ ਗੱਲ ਨੂੰ ਹਰ ਦੇਸ਼ ਦੇ ਵਿੱਚ ਰੱਖਣਾ ਚਾਹੀਦਾ ਹੈ ਤੇ ਟ੍ਰੇਡ ਯੂਨੀਅਨਾਂ ਦੇ ਬਣਨ ਨੂੰ ਜ਼ੋਰ ਦੇਣਾ ਚਾਹੀਦਾ ਹੈ।
ਅੰਤ ਦੇ ਵਿੱਚ ਉਹ ਕਹਿੰਦੇ ਨੇ ਕਿ ਕਮਿਊਨਿਸਟਾਂ ਨੂੰ ਆਪਣੇ ਵਿਚਾਰ ਖੁੱਲ੍ਹ ਕੇ ਸਾਹਮਣੇ ਰੱਖਣੇ ਚਾਹੀਦੇ ਨੇ ਤੇ ਜਿਹੜੀਆਂ ਪਹਿਲਾਂ ਤੋਂ ਬਣੀਆਂ ਤਾਕਤਾਂ ਨੇ ਉਹਨਾਂ ਨੂੰ ਉਹਨਾਂ ਨੂੰ ਕੰਬਣ ਦੇਣਾ ਚਾਹੀਦਾ ਹੈ ਜਦ Communism ਇੱਕ ਕ੍ਰਾਂਤੀ ਦੇ ਰੂਪ ਵਿੱਚ ਅੱਗੇ ਆ ਰਿਹਾ ਹੈ। ਉਹ ਕਹਿੰਦੇ ਨੇ ਕਿ ਹੁਣ ਪ੍ਰੋਲੇਟਰੀਏਟ ਦੇ ਕੋਲ ਆਪਣੀ ਬੇੜੀਆਂ ਨੂੰ ਛੱਡ ਕੇ ਕੁਝ ਵੀ ਖੋਣ ਲਈ ਨਹੀਂ ਹੈ, ਇਸ ਕਰਕੇ ਸਾਰੇ ਦੇਸ਼ ਦੇ ਵਰਕਰਾਂ ਨੂੰ ਇੱਕ ਹੋ ਜਾਣਾ ਚਾਹੀਦਾ ਹੈ। ਇੱਥੇ ਇਹ ਕਮਿਊਨਿਸਟ ਮੈਨੀਫੈਸਟੋ ਖਤਮ ਹੋ ਜਾਂਦਾ ਹੈ। ਅਸਲ ਵਿੱਚ ਜੋ ਮੇਰਾ ਇਸ ਮੈਨੀਫੈਸਟੋ ਤੇ ਵਿਚਾਰ ਹੈ, ਉਹ ਇਹੀ ਹੈ ਕਿ ਇਹ ਇੱਕ ਰਾਜਨੀਤਿਕ ਸਾਹਿਤ ਹੈ ਤੇ ਹੈ ਵੀ ਦੋ ਸੌ ਸਾਲ ਪੁਰਾਣਾ। ਅੱਜ ਦੇ ਸਮੇਂ ਆਪਾਂ ਇਹਦੇ ਤੋਂ ਕੁਝ ਪ੍ਰੇਰਣਾ ਲੈ ਸਕਦੇ ਹਾਂ ਕਿ ਅੱਜ ਦੇ ਸਮਾਜ ਵਿੱਚ ਜੋ ਪੂੰਜੀਵਾਦ ਚੀਜ਼ਾਂ ਗਲਤ ਕਰ ਰਿਹਾ ਹੈ, ਉਸ ਨਾਲ ਕਿਵੇਂ ਲੜਨਾ ਹੈ। ਪਰ ਇਹ ਸਾਹਿਤ ਪੂਰੀ ਦੀ ਪੂਰੀ ਤਰ੍ਹਾਂ ਅੱਜ ਲਾਗੂ ਨਹੀਂ ਹੋ ਸਕਦਾ, ਕਿਉਂਕਿ ਕਈ ਸਾਰੀਆਂ ਪੇਚੀਦਾ ਚੀਜ਼ਾਂ ਨੂੰ ਸਾਨੂੰ ਸਮਝਣਾ ਪਵੇਗਾ ਤੇ ਅੱਜ ਦੇ ਸਮੇਂ ਵਿੱਚ ਪੂੰਜੀਵਾਦ ਕਿਵੇਂ ਕੰਮ ਕਰ ਰਿਹਾ, ਉਹ ਵੀ ਸਮਝਣਾ ਪਵੇਗਾ। ਬਹੁਤ ਸਾਰੀਆਂ ਚੀਜ਼ਾਂ ਉਸ ਸਮੇਂ ਤੋਂ ਲੈ ਕੇ ਹੁਣ ਤੱਕ ਬਦਲ ਚੁੱਕੀਆਂ ਨੇ। ਇਸ ਕਰਕੇ ਇਹ ਚੀਜ਼ ਸਾਨੂੰ ਪ੍ਰੇਰਨਾ ਤਾਂ ਦੇ ਸਕਦੀ ਹੈ, ਪਰ ਇਸ ਨੂੰ ਪੂਰੀ ਤਰ੍ਹਾਂ ਹਜੇ ਲਾਗੂ ਕਰਨਾ ਸਮਝਦਾਰੀ ਨਹੀਂ ਹੈ। ਮੇਰਾ ਮਕਸਦ ਸੀ ਤੁਹਾਡੇ ਅੱਗੇ Karl Marx ਦੀ ਰਾਜਨੀਤਿਕ ਸੋਚ ਨੂੰ ਰੱਖਣਾ ਕਿ ਉਹ ਸਮਾਜ ਦੇ ਵਿੱਚ ਕ੍ਰਾਂਤੀ ਆਉਣਾ ਕਿਵੇਂ ਸਮਝਦੇ ਸਨ। ਅਗਲੀ ਵੀਡੀਓ ਦੇ ਵਿੱਚ ਆਪਾਂ Karl Marx ਦੀ ਰਚਨਾ ਕ੍ਰਿਟੀਕ ਆਫ the ਗੋਥਾ ਪ੍ਰੋਗਰਾਮ ਦੇ ਬਾਰੇ ਗੱਲ ਕਰਾਂਗੇ, ਜਿੱਥੇ ਮਾਰਕਸ ਨੇ ਸਾਮਵਾਦ ਦੇ ਉੱਤੇ ਕੁਝ ਹੋਰ ਸਿਧਾਂਤ ਦਿੱਤੇ ਹਨ। ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ, ਧੰਨਵਾਦ।